दो नंबर का निशान और वोट डालना जरूर जाना है।
ਬੱਲੇ ਬੱਲੇ, ਬਾਕੀ ਸਾਰੇ ਥੱਲੇ ਥੱਲੇ। ਕਾਂਗਰਸ ਦੀ ਬੱਲੇ ਬੱਲੇ, ਬਾਕੀ ਸਾਰੇ ਥੱਲੇ ਥੱਲੇ।
ਬੋਲ ਦੋ ਮੈਡਮ ਹੁਣ।
ਇੰਟਰਨੈਸ਼ਨਲ ਕਾਂਗਰਸ।
ਠੀਕ ਹੈ ਜੀ। ਪੰਜੇ ਦੇ ਨਿਸ਼ਾਨ ਕੋ ਦੇਖ ਕੇ ਬਟਨ ਦਬਾਉਣਾ।
ਇੱਕ ਇਹ ਭਰਾ ਜੀ ਸਾਡਾ, ਇਹ ਨਾਲ ਦਾ ਮਕਾਨ ਇਹਨਾਂ ਦਾ।
हाँ, और देखना
ਕੂੜੇ ਦੇ ਢੇਰ ਲੱਗੇ ਪਏ ਨੇ। ਅਸੀਂ ਜਿੱਥੇ ਜਾਂਦੇ ਹਾਂ, ਕੂੜੇ ਦੇ ਢੇਰ, ਨਾਲੇ ਪਾਣੀ ਸੀਵਰੇਜ ਦੇ ਉੱਬਲੇ ਮਾਰ ਰਿਹਾ, ਟੱਟੀਆਂ ਬਾਹਰ ਆ ਰਹੀਆਂ, ਗੰਦਾ ਪਾਣੀ ਆ ਰਿਹਾ। ਇਹ ਸਾਡੀ ਵਾਰਡ ਦਾ ਹਾਲ ਹੈ। ਅਗਰ ਅਨਪੜ੍ਹ ਕੌਂਸਲਰ ਬਣਾ ਦਿੱਤਾ ਜਾਵੇ, ਇੱਦਾਂ ਹੀ ਹਾਲ ਹੋਣਾ ਵਾਰਡ ਦਾ। ਇਸ ਕਰਕੇ ਵਾਰਡ ਵਾਸੀਓ, ਪੜ੍ਹੇ ਲਿਖੇ ਇਨਸਾਨ ਨੂੰ ਵੋਟ ਪਾਓ, ਜੋ ਤੁਹਾਡੀ ਇੱਕ ਇੱਕ ਚੀਜ਼ ਕਾਨੂੰਨੀ ਢੰਗ ਨਾਲ ਤੁਹਾਨੂੰ ਕਰਵਾ ਕੇ ਦੇਵੇ। ਇੱਕ ਫੋਨ ਦੇ ਉੱਤੇ ਇਹਦੇ ਕੰਮ ਹੋਣਗੇ। ਤੁਸੀਂ ਅਗਰ ਉਹਨੂੰ ਵੋਟਾਂ ਪਾ ਕੇ ਹਾਊਸ ਵਿੱਚ ਘੱਲਦੇ ਹੋ, ਤੁਹਾਨੂੰ ਕਿਤੇ ਦਿੱਕਤ ਨਹੀਂ ਹੈ। ਗੰਦ ਗੁੰਦ ਸਾਰਾ ਵਾਰਡ ਤੋਂ ਨਿਕਲ ਜਾਏਗਾ। ਇਹ ਗੰਦ ਨਹੀਂ ਰਹੇਗਾ ਵਾਰਡ ਦੇ ਵਿੱਚ, ਸੀਵਰੇਜ ਜਾਮ ਨਹੀਂ ਰਹੇਗਾ, ਗੰਦਾ ਪਾਣੀ ਨਹੀਂ ਆਏਗਾ। ਇਹ ਮੇਰੀ ਫੌਜੀ ਯੋਗਰਾਜ ਦੀ ਗਰੰਟੀ ਹੈ। ਤੁਸੀਂ ਇੱਕ ਵਾਰੀ ਮੌਕਾ ਦੇ ਕੇ ਵੇਖੋ, ਫਿਰ ਮੈਨੂੰ ਕਹਿਣਾ ਕਿ ਵਾਕਿਆ ਫੌਜੀ ਸਾਹਿਬ, ਤੁਸੀਂ ਜੋ ਗੱਲ ਕਹੀ ਹੈ ਸੱਚੀ ਗੱਲ ਹੈ। ਜੇ ਮੈਂ ਹਾਰ ਕੇ ਵੀ ਇਹਨਾਂ ਕੰਮ ਪੰਜ ਸਾਲ ਕਰਾਇਆ, ਇਹ ਕੰਮ ਕਾਨੂੰਨ ਦੇ ਤੌਰ ਤੇ ਮੇਰੀ ਬੇਟੀ ਕਰਾਏਗੀ।
ਤੁਸੀਂ ਬੋਲਦੇ ਰਹੋ, ਕੋਈ ਗੱਲ ਨਹੀਂ ਹੈਗੀ।
ਦੇਵੀ।
ਪੰਜਾ ਵੇਖਣਾ ਜੀ, ਪੰਜਾ ਕਿੱਥੇ ਆ? ਜੇ ਪੰਜਾ ਆਂਦਾ ਹੈ ਤੇ ਬਾਹਰ ਆ ਕੇ।
ਜਾਓ।
ਇਹ ਯੋਗਰਾਜ ਸ਼ਰਮਾ ਜੀ ਦੀ ਬੇਟੀ ਹੈ, ਇਹਨੂੰ ਕਾਂਗਰਸ ਵੱਲੋਂ ਮਤਲਬ ਕਿ ਇੱਕੀ ਤਰੀਕ ਨੂੰ।
ਅੱਛਾ ਜੀ। ਠੀਕ ਹੈ ਜੀ।
ਨਹੀਂ ਤੇ ਕੰਮ ਵੇਖ ਲਓ, ਤੁਹਾਨੂੰ ਪਤਾ ਜਦੋਂ ਤੁਹਾਡੇ ਆ। ਅੱਜ ਦੇਖ ਲਓ ਕੀ ਹਾਲ ਹੋ ਗਿਆ ਜੀ। ਕਿਹੜੀ ਗੱਡੀ ਨਹੀਂ ਲੱਗੀ ਇੱਥੇ, ਤੁਹਾਨੂੰ ਪਤਾ ਨਾ?
ਹਾਂਜੀ ਹਾਂਜੀ।
ਅੱਧੀ ਜ਼ਬਾਨ ਹੁੰਦਾ ਸੀ, ਅੱਜ ਵੇਖ ਲਓ ਤੁਸੀਂ ਉੱਥੇ ਬਹਿ ਕੇ ਵੀ ਆਏ ਨੇ, ਨਹੀਂ ਹੁੰਦੇ ਵੇ। ਉਹ ਵੀ ਅੱਧੀ ਜ਼ਬਾਨ ਨਾਲ ਕੰਮ ਹੋਣੇ।
ਪੜ੍ਹੇ ਲਿਖੇ ਨੂੰ ਅੱਗੇ ਕਰੋਗੇ ਤਾਂ ਕੰਮ ਹੋਣਗੇ।
ਨਹੀਂ ਨਹੀਂ, ਬਿਲਕੁਲ ਬਿਲਕੁਲ ਜੀ, ਬਿਲਕੁਲ।
ਇੱਕ ਵਾਰ ਵੱਡੀ ਹੈ, ਥੋੜਾ ਜਲਦੀ ਕਰੂਗਾ।
ਠੀਕ ਹੈ ਯਾਰ।
ਠੀਕ ਹੈ ਫੌਜੀ ਸਾਹਿਬ ਅੱਗੇ।
ਦਾਨਿਸ਼ ਦਾਨਿਸ਼ ਨੂੰ ਕਹਿਣਾ ਜਰਾ, ਦਾਨਿਸ਼ ਨੂੰ ਕਹਿਣਾ ਕਿ ਹੋਰ ਵੀ ਜਿਹੜੇ ਸੱਜੇ ਖੱਬੇ ਆਪਣੀ ਗਲੀ ਤੋਂ ਉਹਨੂੰ ਵੋਟਾਂ ਪਾਉਣੀਆਂ ਵਾ। ਮੈਂ ਦਾਨਿਸ਼ ਦੀ ਡਿਊਟੀ ਲਾਉਣਾ ਹੁੰਦਾ।
ਬਸ ਪੰਜੇ ਵਾਲਾ ਬਟਨ ਦਬਾਉਣਾ ਵਾ, ਠੀਕ ਹੈ ਜੀ।
ਦਾਨਿਸ਼ ਦੇ ਜਿੰਨੇ ਵੀ ਯਾਰ ਦੋਸਤ ਸਾਰੇ ਪਰਿਵਾਰ, ਉਹ ਇਹ ਪਰਿਵਾਰ ਜਿੰਦਰ ਸ਼ਰਮੇ ਦਾ ਹੈਗਾ ਜੀ। ਸਿੱਧੀ ਗੱਲ ਮੇਰੀ।
ਪਤਾ ਉਹ ਆਪਣੀ ਡਿਊਟੀਜ਼ ਖੁਦ ਕਰੇ, ਤੁਹਾਨੂੰ ਕਹਿਣ ਦੀ ਜ਼ਰੂਰਤ ਹੀ ਨਾ ਪਵੇ।
ਧਿਆਨ ਨਾਲ।
ਹੁਣ ਤੁਸੀਂ ਤੁਸੀਂ ਇਹਨਾਂ ਦਾ ਖਿਆਲ ਰੱਖਿਓ ਹੁਣ, ਮਤਲਬ ਕਿ ਠੀਕ ਹੈ ਜੀ,
ਕੰਮ ਤੇ ਜੇ। ਹਾਂਜੀ, ਜ਼ਰੂਰ।
ਖਿਆਲ ਰੱਖਿਓ ਹੁਣ ਤੁਸੀਂ। ਤੁਹਾਨੂੰ ਮੈਂ ਕਹਿਣ ਦੀ ਮੈਨੂੰ ਜ਼ਰੂਰਤ ਨਹੀਂ ਪੈਂਦੀ, ਮੈਨੂੰ ਪਤਾ ਉਹ ਤੇ ਮੈਨੂੰ
ਵੋਟ ਪਾਉਣ ਜ਼ਰੂਰ ਜਾਣਾ ਜੀ। ਹਾਂਜੀ ਹਾਂਜੀ। ਠੀਕ ਹੈ।
ਉਹ ਸਾਹਿਬ ਆਪਾਂ ਇੱਧਰ।
ਤੇ ਪੰਜੇ ਨੂੰ ਜਿਤਾਓ। ਚੋਣ ਨਿਸ਼ਾਨ ਪੰਜਾ, ਚੋਣ ਨਿਸ਼ਾਨ ਪੰਜਾ।
ਠੀਕ ਹੈ, ਠੀਕ ਹੈ।
ਚੁੱਪ ਕਰਾਇਓ।
ਹਾਂਜੀ ਸਰ, ਆਪਣਾ ਨਾਮ ਦੱਸ ਦਿਓ।
ਸਰ, ਮੇਰਾ ਨਾਮ ਰਜਿੰਦਰ ਕੁਮਾਰ ਸ਼ਰਮਾ, ਮੈਂ ਵਾਰਡ ਨੰਬਰ ਤੇਰਾਂ ਤੋਂ, ਜਿਹੜੀ ਨਵੀਂ ਤੇ ਪੁਰਾਣੀ ਪੰਦਰਾਂ ਤੋਂ, ਵਿਸ਼ਾਲ ਵਿਹਾਰ ਗਲੀ ਨੰਬਰ ਤਿੰਨ ਤੋਂ। ਇਸ ਵਾਰਡ ਦੇ ਵਿੱਚ ਜਦੋਂ ਦੀ ਸਰਕਾਰ ਬਦਲੀ ਇਹਨਾਂ ਦੀ ਬਦਲਾਅ ਦੇ ਵਿੱਚ, ਉਸ ਤੋਂ ਬਾਅਦ ਕੋਈ ਕੰਮ, ਕੋਈ ਇਹੋ ਜਿਹਾ ਗੱਲ ਨਹੀਂ ਹੋਈ। ਸਾਡੇ ਇੱਥੇ ਕੂੜੇ ਢੇਰ ਵੇਖੋ, ਜਗ੍ਹਾ ਜਗ੍ਹਾ ਤੁਹਾਨੂੰ ਮਿਲਣਗੇ। ਅਸੀਂ ਜਦੋਂ ਸਾਡੀ ਆਪਣੀ ਸਰਕਾਰ ਕਾਂਗਰਸ ਦੀ ਸੀ, ਅਸੀਂ ਇੱਥੇ ਸੁਪਰ ਸ਼ੋਕਰ ਵਰਗੀਆਂ ਗੱਡੀਆਂ ਲਵਾ ਛੱਡੀਆਂ, ਜਿਹਦੇ ਨਾਲ ਮੇਰੇ ਸਹਿਯੋਗ ਦੇ ਨਾਲ ਸਾਰੇ ਕਾਂਗਰਸੀ ਭਰਾ, ਆਪਣੇ ਯੋਗਰਾਜ ਸ਼ਰਮਾ ਜੀ ਵੀ ਨੇ ਮੇਰੇ ਨਾਲ ਰਹੇ, ਇਹਨਾਂ ਨੂੰ ਪਤਾ ਵਾ ਕਿ ਅਸੀਂ ਆਪਣੀ ਆਪਣੀ ਟੀਮ ਵੱਖਰੀ ਵੱਖਰੀ ਜਗ੍ਹਾ ਤੇ ਲਾ ਕੇ ਕਿਵੇਂ ਇੱਥੇ ਸਫਾਈਆਂ ਕਰਾਈਆਂ। ਉਸ ਟਾਈਮ ਸਾਡੀ ਕੋਈ ਵੀ ਗੱਲ ਜਾਂ ਕੋਈ ਵੀ ਕੰਮ ਨਹੀਂ ਸੀ ਅੜਿਆ, ਪਰ ਅੱਜ ਢਾਈ ਸਾਲ ਤੋਂ ਅਸੀਂ ਖੁਦ ਆਪਣੇ ਬੂਹੇ ਅੱਗੇ ਢੇਰ ਵੇਖ ਕੇ ਪਰੇਸ਼ਾਨ ਹੋ ਗਏ ਹਾਂ ਕਿ ਸਾਡਾ ਜਿਹੜਾ ਕੰਮ ਹੈ ਉਹ ਕਿਉਂ ਨਹੀਂ ਹੋ ਰਿਹਾ, ਕਿਉਂਕਿ ਇਹਨਾਂ ਦੀ ਪਾਰਟੀ ਦਾ ਨਾ ਤੇ ਸਾਨੂੰ ਕੋਈ ਪ੍ਰਧਾਨ ਲੱਭਦਾ, ਨਾ ਕੋਈ ਕੌਂਸਲਰ, ਨਾ ਕੋਈ ਐਮਐਲਏ। ਅੱਜ ਢਾਈ ਸਾਲ ਹੋ ਗਏ ਆ ਐਮਐਲਏ ਨੂੰ ਜਿੱਥੇ ਨੂੰ ਸਾਡੀ ਗਲੀ ਦੇ ਵਿੱਚ ਉਹ ਪਤਾ ਲੈਣ ਤੱਕ ਨਹੀਂ ਆਏ ਵੀ ਤੁਸੀਂ ਵੋਟਾਂ ਪਾ ਕੇ ਸਾਨੂੰ ਜਿਤਾਈਆਂ, ਤੁਸੀਂ ਹੈ ਵੀ ਹੋ ਜਾਂ ਕਿ ਨਹੀਂ। ਆਪ ਤੇ ਤੁਸੀਂ ਜਿੱਤ ਕੇ ਬੈਠ ਜਾਂਦੇ ਹੋ, ਵਰਕਰ ਪਰੇਸ਼ਾਨ ਹੁੰਦੇ ਨੇ। ਕਿਉਂ ਕਰਨ ਮਤਲਬ ਕਿ ਵਰਕਰ ਇਹੋ ਜਿਹੀ ਤੁਹਾਡੀ ਵਰਕਰੀਆਂ? ਜੇ ਵਰਕਰਾਂ ਨੂੰ ਤੁਸੀਂ ਪਰੇਸ਼ਾਨ ਕਰੋਗੇ ਤੇ ਸਰਕਾਰ ਤਾਂ ਮਤਲਬ ਕਿ ਤੁਹਾਡੀ ਢਾਈ ਸਾਲ ਕੀ, ਮੈਂ ਕਿਹਾ ਦੋ ਸਾਲ ਵੀ ਨਹੀਂ ਅੱਗੇ ਚੱਲਣੀ।
ਤਿੰਨ ਸਾਲ ਤੋਂ ਪਹਿਲਾਂ ਸਰਕਾਰ ਸੀ ਜਦੋਂ ਕਾਂਗਰਸ ਪਾਰਟੀ, ਉਦੋਂ ਇਹੋ ਹੀ ਮੈਂਬਰ ਕੰਮ ਕਰਦੇ ਰਹੇ ਲੋਕਾਂ ਦੇ, ਇਸ ਤਰ੍ਹਾਂ ਹੀ ਕੋਈ ਮੁਸ਼ਕਲ ਨਹੀਂ ਹੁੰਦੀ। ਅੱਜ ਉਹਨਾਂ ਨੇ ਕੰਮ ਕਰਨੀ ਹੈ।
ਦੇਖੋ ਜੀ, ਸਰਕਾਰ ਜਦੋਂ ਕਾਂਗਰਸ ਦੀ ਸੀ, ਸਾਰਿਆਂ ਨੂੰ ਪਤਾ, ਮਤਲਬ ਕਿ ਮੈਨੂੰ ਕਹਿਣ ਦੀ ਜ਼ਰੂਰਤ ਨਹੀਂ ਹੈਗੀ। ਇਹ ਤੁਹਾਨੂੰ ਆ ਕੇ ਮਤਲਬ ਕਿ ਘਰ ਘਰ ਦੱਸਣਗੇ ਵੀ ਇੱਥੇ ਦਾ ਮਤਲਬ ਕਿ ਪਹਿਲੇ ਕੀ ਹਾਲ ਸੀ ਤੇ ਅੱਜ ਦਾ ਕੀ ਹਾਲ ਹੈ। ਅੱਜ ਦੇਖੋ, ਕਾਂਗਰਸ ਸਰਕਾਰ ਦੇ ਵਿੱਚ ਤੁਸੀਂ ਮੀਡੀਆ ਵਾਲੇ ਦਾ ਹੀ ਤੁਹਾਡਾ ਬੜਾ ਸ਼ੁਕਰ ਹੈ ਕਰਦੇ ਹਾਂ ਕਿ ਤੁਸੀਂ ਸਾਡੀ ਜਿਹੜੀ ਮਤਲਬ ਕਿ ਗੱਲਬਾਤ ਉੱਤੇ ਤੱਕ ਪਹੁੰਚਾਉਂਦੇ ਹੋ, ਤੇ ਹੁਣ ਵੀ ਤੁਸੀਂ ਪਹੁੰਚਾਣੀ ਹੈ। ਵੀ ਇਹ ਪਹਿਲੇ ਦੇਖੋ, ਦੋ ਸਾਲ ਪਹਿਲੇ ਇੰਨੀ ਗੁੰਡਾਗਰਦੀ, ਇੰਨਾ ਕੋਈ ਚਿੱਟੇ ਦਾ ਵਪਾਰ, ਇੰਨਾ ਕਿਤੇ ਕੋਈ ਨਸ਼ਾ ਕੋਈ ਦੇਖਿਆ ਤੁਸੀਂ? ਤੁਸੀਂ ਮੀਡੀਆ ਵਾਲੇ ਸਾਡੇ ਨਾਲ ਜ਼ਿਆਦਾ ਜਾਣਦੇ ਹੋ, ਕਿਉਂਕਿ ਤੁਸੀਂ ਸਾਡੇ ਨਾਲ ਜ਼ਿਆਦਾ ਘੁੰਮਦੇ ਹੋ, ਵਾਰਡਾਂ 'ਚ ਜਾਣ ਵਾਲੇ ਹੋ। ਅੱਜ ਮੈਂ ਹੱਥ ਜੋੜ ਕੇ ਬੇਨਤੀ ਕਰਦਾ ਕਿ ਕਾਂਗਰਸ ਸਰਕਾਰ ਦੇ ਵਿੱਚ ਇਹੋ ਜਿਹੀ ਗੱਲਾਂ ਨਹੀਂ ਹੁੰਦੀਆਂ ਕਿ ਕਾਂਗਰਸ ਸਰਕਾਰ ਨੂੰ ਲਿਆਓ। ਅਸੀਂ ਮਤਲਬ ਕਿ ਪੜ੍ਹੇ ਲਿਖਿਆਂ ਨੂੰ ਵੋਟਾਂ ਪਾ ਕੇ, ਮਤਲਬ ਕਿ ਅਨਪੜ੍ਹਾਂ ਨੂੰ ਵੋਟਾਂ ਪਾਓਗੇ ਤਾਂ ਉਹਨਾਂ ਆਪਣਾ ਨਹੀਂ ਪਤਾ ਹੈਗਾ, ਉਹਨਾਂ ਨੇ ਵਾਰਡ ਦਾ ਕੀ ਪਤਾ। ਅੱਜ ਜਿਹੜੇ ਮਤਲਬ ਕਿ ਇਹਨਾਂ ਦੇ ਪ੍ਰਧਾਨ ਹੈਗੇ ਆ, ਮੈਂ ਕਹਿੰਦਾ ਇਹਨਾਂ ਸੀਵਰੇਜ ਦਾ ਇੱਕ ਢੱਕਣ ਚੁੱਕ ਕੇ ਵੇਖ ਲੈਣ, ਇਹ ਮੈਨੂੰ ਦੱਸ ਦੇਣ ਇਹ ਪਾਣੀ ਜਾਂਦਾ ਕਿੱਧਰ ਹੈ, ਇਹਦਾ ਨਿਕਾਸ ਕਿੱਧਰ ਹੈ। ਮੈਨੂੰ ਪੁੱਛੋ, ਸ਼ਰਮਾ ਜੀ ਨੂੰ ਪੁੱਛ ਲਓ, ਕਈ ਦੱਸ ਦਿਆਂਗੇ ਕਿ ਇਹ ਨਿਕਾਸ ਪਾਣੀ ਕਿੱਥੇ ਜਾਂਦਾ। ਉਹਨਾਂ ਨੂੰ ਕਹਿੰਦੇ ਆ ਵੀ ਸੋਟੀ ਇਹਨੂੰ ਮਾਰਨੀ ਹੈ, ਇਹਨੂੰ ਤੇ ਇਹ ਨਹੀਂ ਪਤਾ ਕਿ ਸੋਟੀ ਲਾਣੀ ਕਿੱਧਰ ਹੈ।
ਹੁਣ ਕੀ ਕਾਰਨ ਸਮਝਦੇ ਕਿ ਇੰਨੀਆਂ ਮੁਸ਼ਕਲਾਂ ਜਿਹੜੀਆਂ ਆ ਰਹੀਆਂ?
ਸਰ, ਮੁਸ਼ਕਲਾਂ ਦੇ ਵਿੱਚ ਦੇਖੋ, ਅਸੀਂ ਆਮ ਬੰਦੇ ਘਰਾਂ ਦੇ ਹੈਗੇ ਆ, ਸਾਨੂੰ ਕੀ ਚਾਹੀਦਾ? ਇੱਕ ਬੱਤੀ, ਇੱਕ ਸੀਵਰੇਜ ਤੇ ਇੱਕ ਪਾਣੀ ਸੁੱਚਾ ਮਿਲ ਜੇ ਸਾਨੂੰ। ਤੇ ਜੇ ਅਸੀਂ ਵੋਟਾਂ ਪਾ ਕੇ ਇਹਨਾਂ ਨੂੰ ਤੇ ਗੰਦਾ ਪਾਣੀ ਹੀ ਲੈਣਾ ਤੇ ਅਸੀਂ ਲਾਹਨਤ ਇਹੋ ਜਿਹੇ, ਮਤਲਬ ਕਿ ਅਸੀਂ ਤਾਂ ਘਰੋਂ ਨਹੀਂ ਫਿਰ ਨਿਕਲਣਾ। ਅਸੀਂ ਤੇ ਮਤਲਬ ਕਿ ਉਹੀ ਸਰਕਾਰ ਨੂੰ ਵੇਖਾਂਗੇ ਨਾ ਆਪਣੀ, ਮਤਲਬ ਕਿ ਜਿਹੜੀ ਸਾਨੂੰ ਮਤਲਬ ਕਿ ਸਾਡੇ ਨਾਲ ਚੱਲਦੀ ਹੈ, ਮੋਢੇ ਨਾਲ ਮੋਢਾ ਜੋੜ ਕੇ ਚੱਲੇ ਜਿਹੜਾ, ਅਸੀਂ ਉਹੀ ਮਤਲਬ ਕਿ ਅੱਗੇ ਲਿਆਣਾ ਬੰਦਾ।
ਇੱਕੀ ਨੂੰ ਮਤਦਾਨ ਕੀਤਾ।
ਜਾਣਾ, ਕੀ ਮੈਸੇਜ ਦੇਣਾ ਚਾਹੁੰਦੇ?
ਦੇਖੋ ਜੀ, ਮਤਦਾਨ ਮੈਂ ਇਹ ਨਹੀਂ ਕਹਿੰਦਾ ਕਿ ਕੋਈ ਮਤਦਾਨ ਮਾੜਾ ਵਾ, ਮੈਂ ਕਿਸੇ ਵਾਸਤੇ ਇਹ ਨਹੀਂ ਮੈਂ ਟਿੱਪਣੀ ਨਹੀਂ ਕਰਾਂਗਾ। ਮੈਂ ਸਿਰਫ ਇਹ ਕਹਾਂਗਾ ਕਿ ਇੱਕ ਸਾਡੀ ਵਾਰਡ ਦੇ ਵਿੱਚ ਪੜ੍ਹਿਆ ਲਿਖਿਆ ਇਨਸਾਨ ਹੋਣਾ ਚਾਹੀਦਾ। ਅੱਜ ਸਰਕਾ ਜੀ ਮੇਰੇ ਕੋਲ ਆਏ ਨੇ ਤੇ ਅਸੀਂ ਕਹਿੰਦੇ ਆ ਕਿ ਚਲੋ ਐਡਵੋਕੇਟ ਨੇ, ਸਮਝਦਾਰ ਨੇ, ਪੜ੍ਹੇ ਲਿਖੇ ਨੇ, ਅਸੀਂ ਇਹਨਾਂ ਨੂੰ ਵੋਟਾਂ ਪਾਵਾਂਗੇ। ਕੱਲ ਨੂੰ ਇਹਨਾਂ ਕੋਲ ਕੰਮ ਲੈਣ ਦੀ ਜਾਵਾਂਗੇ, ਇਹਨਾਂ ਨੂੰ ਪਤਾ ਤੇ ਹੋਏਗਾ ਵੀ ਕੰਮ ਕਿਸ ਤਰ੍ਹਾਂ ਕਰਾਈਦਾ, ਕਿਸ ਤਰ੍ਹਾਂ ਨਹੀਂ ਹੈ। ਕੋਈ ਚੀਜ਼ ਨੂੰ ਸਮਝਦੇ ਤੇ ਹੈ ਨਾ। ਤੇ ਜੇ ਅਸੀਂ ਅਨਪੜ੍ਹ ਕੋਲ ਜਾਵਾਂਗੇ, ਉਹਨੇ ਸਾਈਨ ਕਰਾਉਣ ਤੋਂ ਪਹਿਲੇ ਆਪਣੇ ਘਰ ਭੱਜ ਜਾਣਾ ਵਾ ਵੀ ਇਹ ਲਿਖਿਆ ਕੀ ਹੈ, ਉਹਨੇ ਕੀ ਸਾਈਨ ਕਰਨਾ ਸਾਡੇ ਤੇ। ਜਦੋਂ ਸਾਨੂੰ ਮਤਲਬ ਕਿ ਪੜ੍ਹਿਆ ਲਿਖਿਆ ਬੰਦਾ ਮਿਲੇਗਾ, ਅਸੀਂ ਉਹਦੇ ਨਾਲ ਮਤਲਬ ਕਿ ਮੋਢੇ ਨਾਲ ਮੋਢਾ ਦਿਨ ਰਾਤ ਚੱਲਾਂਗੇ। ਬਾਕੀ ਜੈ ਹਿੰਦ, ਕਾਂਗਰਸ ਜਿੰਦਾਬਾਦ।
ਐਡਵੋਕੇਟ ਸਾਰਿਕਾ ਸ਼ਰਮਾ ਜਿੰਦਾਬਾਦ।
ਧੰਨਵਾਦ ਜੀ।
ਐਡਵੋਕੇਟ ਸਾਰਿਕਾ ਸ਼ਰਮਾ।
ਹਾਂਜੀ, ਕਿਸ ਤਰ੍ਹਾਂ ਦੀਆਂ ਮੁਸ਼ਕਲਾਂ ਦੇਖੀਆਂ, ਤਿੰਨ ਚਾਰ ਦਿਨ ਹੋ ਗਏ ਲਗਾਤਾਰ ਤੁਹਾਨੂੰ ਪ੍ਰਚਾਰ ਕਰਦੇ ਆ?
ਸਾਨੂੰ ਪ੍ਰਚਾਰ ਕਰਦੇ ਹੋਏ ਤਿੰਨ ਚਾਰ ਦਿਨ ਜ਼ਰੂਰ ਹੋਏ ਨੇ, ਲੇਕਿਨ ਸਾਨੂੰ ਇਸ ਤਰ੍ਹਾਂ ਲੱਗ ਰਿਹਾ ਹੈ ਮੁਸ਼ਕਿਲਾਂ ਸੁਣ ਸੁਣ ਕੇ ਕਿ ਲੋਕੀ ਅੱਜ ਤੋਂ ਤਿੰਨ ਸਾਲ ਪਹਿਲਾਂ ਦੀਆਂ ਗੱਲਾਂ ਸਾਡੇ ਨਾਲ ਕਰੀ ਜਾ ਰਹੇ ਨੇ। ਤਿੰਨ ਸਾਲ ਹੋ ਗਏ, ਲੋਕੀ ਇੰਨਾ ਕੁ ਦੁਖੀ ਨੇ ਔਰ ਲੋਕੀ ਕਹਿ ਰਹੇ ਸੀਗੇ ਸਾਨੂੰ ਕਿ ਇਹ ਸਾਡਾ ਦਿਲ ਨਹੀਂ ਕਰ ਰਿਹਾ ਸੀਗਾ ਕਿ ਅਸੀਂ ਬਾਹਰ ਨਿਕਲ ਕੇ ਵੋਟਾਂ ਪਾਉਣ ਜਾਈਏ, ਬਟ ਅਸੀਂ ਇੱਕ ਤੁਹਾਡਾ ਚਿਹਰਾ ਵੇਖ ਕੇ ਜ਼ਰੂਰ ਵੋਟਾਂ ਪਾਉਣ ਆਵਾਂਗੇ, ਕਿਉਂਕਿ ਉਹਨਾਂ ਨੂੰ ਇੱਕ ਨਾ ਉਮੀਦ ਜਗਾਈ ਹੈ। ਅਸੀਂ ਅਸੀਂ ਕੋਈ ਬੰਦੇ ਅਹ, ਪੈਸੇ ਲੈ ਕੇ ਨਹੀਂ ਨਾਲ ਤੋਰ ਰਹੇ, ਅਸੀਂ ਉਹਨਾਂ ਦੇ ਵਿੱਚੋਂ ਹੀ ਬੰਦੇ, ਉਹਨਾਂ ਦੇ ਹੀ ਗਵੰਡੀ, ਉਹਨਾਂ ਦੇ ਹੀ ਮੁਹੱਲਿਆਂ ਦੇ ਪ੍ਰਧਾਨ ਲੈ ਕੇ ਤੁਰ ਰਹੇ ਹਾਂ, ਤਾਂ ਕਿ ਉਹਨਾਂ ਨੂੰ ਵਿਸ਼ਵਾਸ ਦਿਲਾਈਏ ਕਿ ਤੁਹਾਡੇ ਅਗਰ ਕੰਮ ਨਹੀਂ ਹੋਣਗੇ, ਤੁਸੀਂ ਆਪਣੇ ਪ੍ਰਧਾਨ ਜੀ ਦੇ ਘਰ ਆਣਾ ਹੈ, ਉਹ ਪ੍ਰਧਾਨ ਜੀ ਸਾਡੇ ਘਰ ਆਣਗੇ। ਅਸੀਂ ਪ੍ਰਧਾਨਾਂ ਨੂੰ ਅੱਗੇ ਲਗਾਇਆ ਹੈ ਤਾਂ ਕਿ ਉਹਨਾਂ ਨੂੰ ਵਿਸ਼ਵਾਸ ਦਿਲਾਇਆ ਜਾਏ, ਕਿਉਂਕਿ ਇਹ ਲੋਕਾਂ ਦਾ ਵਿਸ਼ਵਾਸ ਟੁੱਟ ਗਿਆ ਜੇ ਇਸ ਸਰਕਾਰ ਦੇ ਕਰਕੇ। ਔਰ ਇਹ ਸਰਕਾਰ ਐਸੀ ਸਰਕਾਰ ਆਈ ਹੈ ਜਿਸ ਦੇ ਵਿੱਚ ਇਹਨਾਂ ਨੇ ਬੁਰਾ ਹੀ ਹਾਲ ਕਰ ਦਿੱਤਾ ਹੈ। ਨਸ਼ਾ ਜਿਹੜਾ ਇੰਨਾ ਕੁ ਵੱਧ ਚੜ ਕੇ ਹੋ ਰਿਹਾ ਹੈ, ਜਿਹੜੇ ਖਾਲੀ ਪਲਾਟਸ ਨੇ ਇੱਥੇ, ਖਾਲੀ ਪਲਾਟਸ ਦੇ ਵਿੱਚ ਬੈਠ ਕੇ ਅਸੀਂ ਖੁਦ ਦੇਖਿਆ ਕਿ ਕਿੰਨੇ ਕਿੰਨੇ ਮੁੰਡੇ ਘੇਰੇ ਬਣਾ ਬਣਾ ਕੇ ਨਸ਼ੇ ਕਰ ਰਹੇ ਨੇ। ਔਰ ਸੀਵਰੇਜ ਦਾ ਹਾਲ ਤੇ ਉਹ ਖੁਦ ਸਾਨੂੰ ਆਪ ਦੱਸਦੇ ਪਏ ਨੇ ਲੋਕੀ ਬਾਹਰ ਨਿਕਲ ਨਿਕਲ ਕੇ ਕਿ ਸਾਡੇ ਸੀਵਰੇਜ ਦੇਖੋ ਉੱਪਰ ਤੱਕਰ ਭਰੇ ਹੋਏ ਨੇ, ਤੁਹਾਨੂੰ ਲੱਗਦਾ ਹੈ ਕਿ ਅਸੀਂ ਇਹਨਾਂ ਨੂੰ ਵੋਟਾਂ ਪਾਉਣ ਜਾਵਾਂਗੇ? ਸਾਡਾ ਤੇ ਵਿਸ਼ਵਾਸ ਹੀ ਟੁੱਟ ਗਿਆ ਹੈ ਕਿ ਅਸੀਂ ਕਿਸੇ ਨੂੰ ਵੀ ਅੱਗੇ ਨਹੀਂ ਲੈ ਕੇ ਆਣਾ।
ਕੀ ਮੈਸੇਜ ਦੇਣਾ ਚਾਹੁੰਦੇ ਆਪਣੇ ਵਾਰਡ ਵਾਸੀਆਂ ਨੂੰ, ਲੋਕਾਂ ਨੂੰ?
ਮੈਂ ਤੇ ਲੋਕਾਂ ਨੂੰ ਇਹੀ ਕਵਾਂਗੀ ਕਿ ਇੱਕ ਵਾਰੀ ਤੁਸੀਂ ਪਹਿਲਾਂ ਅੰਗੂਠਾ ਛਾਪ ਤੇ ਵਿਸ਼ਵਾਸ ਕਰਕੇ ਦੇਖਿਆ ਹੈ, ਇੱਕ ਵਾਰੀ ਹੁਣ ਤੁਸੀਂ ਪੜ੍ਹੇ ਲਿਖੇ ਤੇ ਵਿਸ਼ਵਾਸ ਕਰਕੇ ਦੇਖੋ, ਕਿਉਂਕਿ ਜੇ ਤੁਸੀਂ ਪੜ੍ਹੇ ਲਿਖੇ ਤੇ ਵਿਸ਼ਵਾਸ ਕਰੋਗੇ ਤਾਂ ਤੁਹਾਨੂੰ ਆਪਣੇ ਆਪ ਅੱਗੇ ਅ, ਮੂਲਭੂਤ ਸੁਵਿਧਾਵਾਂ ਜਿਹੜੀਆਂ ਤੁਹਾਡੀਆਂ ਮਿਲਣੀਆਂ ਚਾਹੀਦੀਆਂ, ਉਹ ਜ਼ਰੂਰ ਮਿਲਣਗੀਆਂ। ਮੈਂ ਆਪਣੇ ਸਾਰੇ ਹੀ ਵਾਰਡ ਵਾਸੀਆਂ ਨੂੰ, ਤੇਰਾਂ ਨੰਬਰ ਵਾਰਡ ਨੂੰ ਇਹ ਅਪੀਲ ਕਰਨਾ ਚਾਹਾਂਗੀ ਕਿ ਇੱਕੀ ਤਰੀਕ ਨੂੰ ਸਵੇਰੇ ਸੱਤ ਵਜੇ ਤੋਂ ਲੈ ਕੇ ਚਾਰ ਵਜੇ ਤੱਕ ਦੀਆਂ ਵੋਟਾਂ ਜ਼ਰੂਰ ਭੁਗਤਾਓ। ਜੋ ਵੀ ਤੁਹਾਡਾ ਟਾਈਮ ਸ਼ਡਿਊਲ ਬਣਦਾ ਹੈ, ਉਸ ਟਾਈਮ ਸ਼ਡਿਊਲ ਦੇ ਹਿਸਾਬ ਦੇ ਨਾਲ ਵੋਟਾਂ ਪਾਉਣ ਜ਼ਰੂਰ ਜਾਓ ਔਰ ਦੋ ਨੰਬਰ ਦੇ ਬਟਨ ਤੇ ਕਾਂਗਰਸ ਦੇ ਨਿਸ਼ਾਨ ਤੇ ਮੋਹਰ ਲਗਾ ਕੇ ਜ਼ਰੂਰ ਆਓ।
ਹਾਂਜੀ ਫੌਜੀ ਸਾਹਿਬ, ਲਗਾਤਾਰ ਤਿੰਨ ਚਾਰ ਦਿਨ ਹੋ ਗਏ ਪ੍ਰਚਾਰ ਕਰਦੇ ਆ।
ਅਸੀਂ ਤਿੰਨ ਚਾਰ ਦਿਨ ਹੋ ਗਿਆ ਪ੍ਰਸ਼- ਅ, ਪ- ਪ੍ਰਚਾਰ ਕਰਦਿਆਂ ਨੂੰ, ਸਾਨੂੰ ਇੰਨਾ ਕੁ ਲੋਕਾਂ ਦੀ ਕੰਪਲੇਂਟਾਂ ਮਿਲ ਰਹੀਆਂ ਨੇ, ਜਗ੍ਹਾ ਜਗ੍ਹਾ ਕੂੜੇ ਦਾ ਢੇਰ, ਗੰਦਾ ਪਾਣੀ, ਸੀਵਰੇਜ ਜਾਮ, ਜਿੱਥੇ ਜਾਂਦੇ ਆ ਕੋਈ ਸੁਣਵਾਈ ਨਹੀਂ ਹੁੰਦੀ। ਕਾਰਪੋਰੇਸ਼ਨ ਨੂੰ ਦਸ ਦਸ ਵਾਰੀ ਕੰਪਲੇਂਟ ਕਰਦੇ ਆ ਤੇ ਕੋਈ ਸੁਣਵਾਈ ਨਹੀਂ ਹੁੰਦੀ। ਸਭ ਇਹੀ ਕੰਪਲੇਂਟਾਂ ਮਿਲ ਰਹੀਆਂ ਨੇ। ਅਸੀਂ ਤਾਂ ਡਾਇਰੀ ਭਰ ਲਈ ਆਪਣੀ ਕੰਪਲੇਂਟਾਂ ਲਿਖ ਲਿਖ ਕੇ। ਜਗ੍ਹਾ ਜਗ੍ਹਾ ਲਾਈਟਾਂ ਖਰਾਬ ਹੋਈਆਂ ਨੇ, ਉਹ ਲਾਈਟਾਂ ਦੀ ਰਿਪੇਅਰਿੰਗ ਨਹੀਂ ਹੋ ਰਹੀ ਹੈ ਸਰਕਾਰ ਕੋਲ। ਇਹ ਸਰਕਾਰ ਕਹਿੰਦੀ ਅਸੀਂ ਬੜੇ ਕੰਮ ਕੀਤੇ ਆ। ਭਗਵੰਤ ਮਾਨ ਜੀ ਅਖਬਾਰਾਂ ਵਿੱਚ ਹੀ
ਇਹ ਕਹਿੰਦੇ ਆਮ ਪਾਰਟੀ ਆਮ ਪਾਰਟੀ ਦੀ ਸਰਕਾਰ ਹੈ।
ਆਂਦੇ ਆਮ ਪਾਰਟੀ ਸਰਕਾਰ ਆਈ ਹੈ, ਲੇਕਿਨ ਭਗਵੰਤ ਮਾਨ ਜੀ ਅਖਬਾਰਾਂ 'ਚ ਦਾਅਵੇ ਕਰਦੇ ਆ, ਗਰਾਊਂਡ 'ਚ ਕੁਛ ਨਹੀਂ ਹੈਗਾ। ਅਗਰ ਗਰਾਊਂਡ 'ਚ ਆ ਕੇ ਦੇਖਣ, ਅੱਜ ਇਲੈਕਸ਼ਨ ਕਰਾਉਣ ਪੰਜਾਬ ਸਰਕਾਰ ਦੀਆਂ, ਤੇ ਬਾਨਵੇਂ 'ਚੋਂ ਇੱਕ ਸੀਟ ਨਹੀਂ ਮਿਲੇਗੀ ਇਹਨਾਂ ਨੂੰ, ਮੇਰਾ ਦਾਅਵਾ ਹੈ। ਮੈਂ ਦਾਅਵੇ ਨਾਲ ਕਹਿੰਦਾ ਇੱਕ ਸੀਟ ਨਹੀਂ ਇਹਨਾਂ ਨੂੰ ਮਿਲੇਗੀ।
ਤੇ ਵਾਰਡ ਜਿਹੜੀ ਸਫਾਈ ਕਰਾਉਂਦੀ ਰਹੀ ਸੀ, ਉੱਥੇ ਹੁਣ ਕੂੜੇ ਦੇ ਢੇਰ ਲੱਗੇ।
ਢੇਰ ਬੜੇ ਲੱਗੇ, ਦਿਖਾ ਦਿੱਤੇ ਤੁਹਾਨੂੰ ਪਹਿਲਾਂ, ਦੇਖੇ ਕਿਹੜੇ ਕਿਹੜੇ ਢੇਰ ਲੱਗੇ ਨੇ, ਬਦਬੂ ਆ ਰਹੇ, ਬੱਚੇ ਬਿਮਾਰ ਹੋ ਰਹੇ ਨੇ, ਕਿੰਨਾ ਰੁਪਈਆ ਦਵਾਈਆਂ ਤੇ ਲੱਗ ਰਿਹਾ ਲੋਕਾਂ ਦਾ। ਲੋਕ ਬਹੁਤ ਜ਼ਿਆਦਾ, ਹੱਦ ਤੋਂ ਜ਼ਿਆਦਾ ਪਰੇਸ਼ਾਨ ਨੇ। ਮੇਰੀ ਮੇਰੀ ਤੇ ਇਹੀ ਵਾਰਡ ਨੰਬਰ ਤੇਰਾਂ ਦੇ ਇਲਾਕਾ ਨਿਵਾਸੀਆਂ ਨੂੰ ਬੇਨਤੀ ਹੈ, ਇੱਕ ਪੜ੍ਹੀ ਲਿਖੀ ਐਡਵੋਕੇਟ ਸਾਰਿਕਾ ਸ਼ਰਮਾ ਮੈਂ ਵਾਰਡ ਨੂੰ ਦਿੱਤਿਆ। ਜਿਸ ਤਰ੍ਹਾਂ ਮੈਂ ਦਿਨ- ਲੋਕਾਂ ਦੀ ਵੱਧ ਚੜ੍ਹ ਕੇ ਸੇਵਾ ਕੀਤੀ ਹੈ, ਇਹ ਦੂ- ਅਹ ਪੰਜੇ ਤੇ ਮੋਹਰ ਲਾ ਕੇ ਦੋ ਨੰਬਰ ਬਟਨ ਦਬਾ ਕੇ ਇੱਕੀ ਤਰੀਕ ਨੂੰ ਸੱਤ ਵਜੇ ਤੋਂ ਲੈ ਕੇ ਚਾਰ ਵਜੇ ਤੱਕ ਹੁੰਮ ਹੁਮਾ ਕੇ ਵੋਟਾਂ ਪਾਓ ਤੇ ਆਪਣਾ ਪੜ੍ਹਿਆ ਲਿਖਿਆ ਕੌਂਸਲਰ ਬਣਾਓ। ਮੈਂ ਇੱਕ ਤੁਹਾਨੂੰ ਹੋਰ ਅਪੀਲ ਕਰਨੀ ਚਾਹੁੰਦਾ ਵਾਂ ਕਿ ਮੈਂ ਵਾਰਡ ਵਿੱਚ ਹਾਰਨ ਤੋਂ ਬਾਅਦ ਦੋ ਢਾਈ ਹਜ਼ਾਰ ਪੈਨਸ਼ਨਾਂ ਲਵਾਈਆਂ ਨੇ, ਸਟਰੀਟ ਲਾਈਟਾਂ ਲਵਾਈਆਂ ਸੀ, ਹੈਲਮਟ ਜਿਹੜੀਆਂ ਤਾਰਾਂ ਸੀ ਹਾਈਡਰ ਉਹ ਕਢਵਾਈਆਂ, ਗਰੀਬ ਕੁੜੀਆਂ ਦੇ ਵਿਆਹ ਕੀਤੇ। ਮੈਂ ਬਹੁਤ ਸੇਵਾ ਕੀਤੀ ਵਾਰਡ ਵਿੱਚ। ਮੇਰੇ ਕੋਲ ਵਿਦ ਪ੍ਰੂਫ ਡਾਕੂਮੈਂਟ ਹੈ। ਜੇ ਕਵੇ ਕੋਈ ਚੈਲੰਜ ਕਰਦਾ ਹੈ ਤੇ ਮੈਂ ਡਾਕੂਮੈਂਟ ਦਿਖਾ ਕੇ ਪ੍ਰੂਫ ਨਾਲ ਚੈਲੰਜ ਕਰ ਸਕਦਾ। ਮੈਂ ਕਦੀ ਕਿਸੇ ਨੂੰ ਧੋਖਾ ਨਹੀਂ ਕੀਤਾ, ਇਮਾਨਦਾਰੀ ਨਾਲ ਕੰਮ ਕੀਤਾ। ਜੈ ਹਿੰਦ।
ਇਹਨੂੰ ਵੋਟ ਪਾਈ।
ਮੈਂ ਪ੍ਰਿਆ ਪ੍ਰਧਾਨ। ਪਹਿਲਾਂ ਤੇ ਮੈਂ ਰਜਿੰਦਰ ਸਰ the thank you ਕਰਨਾ ਚਾਹੁੰਦੀ ਕਿ ਸਾਡੀ ਪਾਰਟੀ ਦੇ ਵਿੱਚ ਇੱਕ ਸੀਨੀਅਰ ਕੈਂਡੀਡੇਟ ਹੈ, ਮੈਂਬਰ ਹੈ, ਜਿਨ੍ਹਾਂ ਕੋ ਇੱਕ ਬਾਰਾਂ ਸੌ ਵੋਟ ਹੈਗੀ ਆ ਪੱਕੀ ਜਿਹੜੀ। ਬਾਕੀ ਟੱਕਰੇ ਵਾਲਾ ਕੰਮ ਹੈ, ਵਧੀਆ ਆ। ਜੇ ਅਗਰ ਇੱਕ ਕੈਂਡੀਡੇਟ ਬਾਰਾਂ ਸੌ ਬਾਰਾਂ ਸੌ ਵੋਟ ਕੱਢੇ ਤੇ ਕਿੱਥੇ ਗੱਲ ਜਾਂਦੀ ਹੈ? ਤੇ ਇਹੋ ਜਿਹੇ ਬੰਦੇ ਅੱਗੇ ਆਉਣੇ ਚਾਹੀਦੇ, ਇਹੋ ਜਿਹੇ ਬੰਦਿਆਂ ਨੂੰ ਵੀ ਟਿਕਟ ਮਿਲਣੀ ਚਾਹੀਦੀ ਆ, ਠੀਕ ਹੈ ਨਾ? ਆਪਾਂ ਨੂੰ ਵੈਸੇ ਵੀ ਸੀਨੀਅਰ ਜਿਹੜੇ ਹੈਗੇ ਮੈਂਬਰ ਆ, ਇਹਨਾਂ ਤੇ ਮਾਣ ਹੈਗਾ। ਬਸ, thank you.